ਸਭ ਤੋਂ ਪਹਿਲੇ ਤਾਂ ਮੈਂ ਜਿੰਨੇ ਵੀ ਤੁਹਾਡੇ ਦਰਸ਼ਕ ਹੈ ਚੈਨਲ ਦੇ ਥਰੂ, ਸਭ ਨੂੰ ਇਸ ਨਵੇਂ ਸਾਲ ਦੀਆਂ ਵਧਾਈਆਂ ਦਿੰਦਾ ਦੋ ਹਜ਼ਾਰ ਪੱਚੀ ਦੀਆਂ, ਅਤੇ ਪਰਮਪਿਤਾ ਪਰਮਾਤਮਾ ਦੇ ਵਾਹਿਗੁਰੂ ਦੇ ਪਾਵਨ ਚਰਨਾਂ 'ਚ ਅਰਦਾਸ ਹੈ, ਇਹ ਸਭ ਲਈ ਜੋ ਨਵਾਂ ਸਾਲ ਹੈ ਤਰੱਕੀਆਂ, ਰਹਿਮਤਾਂ, ਬਰਕਤਾਂ ਲੈ ਕੇ ਆਏ ਤੇ ਸਭ ਦਾ ਆਪਸੀ ਭਾਈਚਾਰਾ ਵੀ ਕਾਇਮ ਰਹੇ। ਬਾਕੀ ਜੋ ਤੁਸੀਂ ਅੱਜ ਮੁਹਿੰਮ ਬਾਰੇ ਗੱਲ ਕਰ ਰਹੇ ਹੋ, ਕਿਉਂਕਿ ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ, ਕਿਉਂਕਿ ਨਸ਼ੇ ਵਰਗੀ ਭਿਆਨਕ ਬਿਮਾਰੀ ਦੇ ਖਿਲਾਫ ਜਾਂ ਨਸ਼ਾ ਮੁਕਤ ਸਮਾਜ ਦੀ ਸਥਾਪਨਾ ਲਈ ਆਪਾਂ ਸਾਰੇ ਸਮਾਜ ਦੇ ਵਰਗਾਂ ਨੂੰ ਇਕੱਠੇ ਹੋ ਕੇ ਇਸ ਦੇ ਨਾਲ ਜੰਗ ਲੜਨੀ ਪਏਗੀ। ਆਪਾਂ ਦੇਖਿਆ ਹੀ ਹੈ, ਅਸੀਂ ਫੀਲਡ 'ਚ ਜਾ ਕੇ, ਜਿਵੇਂ ਅਸੀਂ ਡੋਰ ਟੂ ਡੋਰ ਜਾ ਕੇ ਕੰਪੇਨ ਚਲਾਈ ਹੋਈ ਹੈ, ਅਸੀਂ ਦੇਖਦੇ ਹਾਂ ਕਿ ਨਸ਼ਾ ਕਰਨ ਵਾਲੇ ਦਾ ਜੋ ਪਰਿਵਾਰ ਹੈ, ਉਹ ਉਹਦੇ ਨਾਲ ਨਾਲ ਉਹਦੇ ਪਰਿਵਾਰ 'ਤੇ ਵੀ ਅਸਰ ਪੈਂਦਾ। ਨਸ਼ੇ ਵਾਲੇ ਤੇ ਚਲੋ ਪੈ ਹੀ ਰਿਹਾ, ਉਹਦੇ ਨਾਲ ਜਦੋਂ ਪਰਿਵਾਰ ਟੁੱਟਦਾ ਚਲਾ ਜਾਂਦਾ ਹੈ, ਜੋ ਇਹਦਾ ਅਸਰ ਹੈ ਸਮਾਜ 'ਤੇ ਪੈਂਦਾ ਹੈ। ਸਮਾਜ ਤੋਂ ਬਾਅਦ ਚਾਹੇ ਆਪਾਂ ਹਲਕੇ ਦੀ ਗੱਲ ਕਰੀਏ ਜਾਂ ਜ਼ਿਲ੍ਹੇ ਦੀ ਗੱਲ ਕਰੀਏ, ਈਵਨ then ਪੂਰੇ ਦੇਸ਼ 'ਤੇ ਪੈਂਦਾ ਹੈ। ਤਾਂ ਅਸੀਂ ਵੀ ਲੋਕਾਂ ਨੂੰ ਸੁਚੇਤ ਕਰ ਰਹੇ ਹਾਂ, ਤਾਂ ਸਾਡੀ ਜ਼ਿੰਮੇਵਾਰੀ ਬਣਦੀ ਹੈ ਆਪਾਂ ਇਹਦੇ ਖਿਲਾਫ ਇੱਕ ਜੋ ਜੰਗ ਛੇੜੀ ਹੈ, ਇੱਕ ਯੁੱਧ ਨਸ਼ੇ ਦੇ ਵਿਰੁੱਧ, ਉਸ ਮੁਹਿੰਮ ਦੇ ਤਹਿਤ ਅਸੀਂ ਹਸਤਾਖਰ ਅਭਿਆਨ ਸ਼ੁਰੂ ਕੀਤਾ ਹੈ। ਤੇ ਸਾਨੂੰ ਜੋ ਖੁਸ਼ੀ ਹੋਈ, ਜੋ ਰਾਜਪੁਰੇ ਦੇ ਹਲਕਾ ਵਿਧਾਇਕ ਹੈ M L A madam Neena Mittal ji, ਉਹ ਵੀ ਆਪਣਾ ਕੀਮਤੀ ਟਾਈਮ ਕੱਢ ਕੇ ਆਏ, ਕਿਉਂਕਿ ਜਦੋਂ ਅਜਿਹੇ ਪਰਸਨ ਜੋ ਚਾਹੇ ਪੋਲੀਟੀਕਲ ਤੌਰ ਤੇ, ਜਿਵੇਂ ਹੁਣ ਮੈਂ ਦੇਖ ਹੀ ਰਹੇ ਹੋ ਬਾਬਾ ਜਸਵੀਰ ਜੀ ਹੈੱਡ ਗ੍ਰੰਥੀ ਸਾਹਿਬ ਗੁਰਦੁਆਰਾ ਸਾਹਿਬ ਤੋਂ, ਜਦੋਂ ਅਜਿਹੇ ਪਰਸਨ ਵੀ ਅੱਗੇ ਆਉਂਦੇ ਆ ਸਮਾਜ ਦੇ ਲਈ, ਤਾਂ ਇੱਕ ਅਲੱਗ ਹੀ ਬੂਸਟ ਮਿਲਦਾ ਹੈ ਤੇ ਇੱਕ ਸੰਕਲਪ ਜਾਗਦਾ ਹੈ ਕਿ ਅਸੀਂ ਘਰ ਘਰ ਇਹ ਸੰਦੇਸ਼ ਪਹੁੰਚਾਈਏ। ਇਹ ਵਿਜ਼ਨ ਲੈ ਕੇ ਚੱਲ ਰਹੇ ਹਾਂ ਕਿ ਘਰ ਘਰ ਇਹ ਸੰਦੇਸ਼ ਪਹੁੰਚਾਵਾਂਗੇ, ਨਵੇਂ ਸਾਲ ਦੋ ਹਜ਼ਾਰ ਪੱਚੀ ਨੂੰ ਨਸ਼ਾ ਮੁਕਤ ਬਣਾਵਾਂਗੇ। ਅੱਜ ਹਸਤਾਖਰ ਅਭਿਆਨ ਦਾ ਤੁਸੀਂ ਦੇਖ ਰਹੇ ਹੋ ਕਿੰਨਾ ਜਜ਼ਬਾ, ਲਾਈਨਾਂ ਲੱਗੀਆਂ ਹੋਈਆਂ, ਹਰੇਕ ਕੋਈ ਸੋਚ ਰੱਖ ਰਿਹਾ ਹੈ ਕਿ ਆਪਾਂ ਇਸ ਮੁਹਿੰਮ ਦਾ ਹਿੱਸਾ ਬਣੀਏ ਤੇ ਲੋਕਾਂ ਨੂੰ ਵੀ ਅੱਗੇ ਇਸ ਬੁਰਾਈ ਤੋਂ ਬਾਹਰ ਕਢਾਈਏ। ਬਾਕੀ ਮੈਂ ਤੁਹਾਡਾ ਚੈਨਲ ਦਾ ਵੀ ਧੰਨਵਾਦ ਕਰਦਾ, ਤੁਸੀਂ ਟਾਈਮ ਟੂ ਟਾਈਮ ਲੋਕਾਂ ਨੂੰ ਅਵੇਅਰ ਕਰਦੇ ਹੋ, ਕਿਉਂਕਿ ਮੀਡੀਆ ਜੋ ਇਹ ਬਹੁਤ ਵੱਡਾ ਪਲੇਟਫਾਰਮ ਹੈ। ਜੋ ਅਸੀਂ ਮੈਸੇਜ ਦਿੱਤਾ ਹੈ, ਤੁਸੀਂ ਅੱਗੇ ਤੱਕ ਭੇਜੋਗੇ ਤਾਂ ਉਹ ਮੈਸੇਜ ਅਜਿਹੇ ਪਰਿਵਾਰਾਂ ਕੋਲ ਜਾਂਦਾ ਹੈ, ਉਹ ਵੀ ਇਸ ਬੁਰਾਈ ਤੋਂ ਬਾਹਰ ਨਿਕਲਣਗੇ। ਤੇ ਤੁਹਾਡੇ ਲਈ ਵੀ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਹੈ, ਪ੍ਰਮਾਤਮਾ ਤੁਹਾਡੀ ਕਲਮ 'ਚ ਤਾਕਤ, ਹਿੰਮਤ ਦੇ, ਤੁਸੀਂ ਵੀ ਸੱਚਾਈ ਨੂੰ ਉਜਾਗਰ ਕਰੋ ਤੇ ਨਸ਼ਾ ਮੁਕਤ ਸਮਾਜ ਦੀ ਸਥਾਪਨਾ ਕਰਨ 'ਚ ਤੁਹਾਡਾ ਵੀ ਯੋਗਦਾਨ ਹੋਏ। ਤੇ ਬਾਕੀ ਸਾਰਿਆਂ ਨੂੰ ਬੇਨਤੀ, ਆਪਾਂ ਸਾਰੇ ਇਸ ਮੁਹਿੰਮ ਦਾ ਹਿੱਸਾ ਬਣੀਏ ਜੀ। ਇੱਕ ਵਾਰ ਫਿਰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਨਵੇਂ ਸਾਲ ਦੀ।
ਅੱਜ ਜਿਹੜਾ ਨਸ਼ੇ ਦੇ ਖਿਲਾਫ ਮੁਹਿੰਮ ਸ਼ੁਰੂਆਤ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ?
ਅੱਜ ਮੈਂ ਸਭ ਤੋਂ ਪਹਿਲਾਂ ਤਾਂ ਸਭ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ ਅਤੇ ਫਿਰ ਸਾਡੇ ਵਾਈਸ ਪ੍ਰਧਾਨ ਰਜੇਸ਼ ਜੀ ਨੂੰ ਵੀ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਕਿ ਇਹਨਾਂ ਨੇ ਜਿਹੜੀ ਅੱਜ ਨਸ਼ਾ ਛੁਡਾਉਣ ਲਈ ਮੁਹਿੰਮ ਸ਼ੁਰੂ ਕੀਤੀ ਹੈ, ਇਹ ਇੱਕ ਬਹੁਤ ਵੱਡਾ ਯੋਗਦਾਨ ਹੈ ਸਾਡੇ ਸਮਾਜ ਨੂੰ ਨਸ਼ਿਆਂ ਤੋਂ ਬਚਾਉਣ ਲਈ, ਕਿਉਂਕਿ ਨਸ਼ੇ 'ਚ ਜੇ ਇੱਕ ਜਣਾ ਵੀ ਪੈਂਦਾ ਘਰ ਦਾ ਤਾਂ ਪੂਰਾ ਘਰ ਬਰਬਾਦ ਹੋ ਜਾਂਦਾ। ਤਾਂ ਉਸ ਲਈ ਅੱਜ ਇਹਨਾਂ ਨੇ ਆਪਣੇ ਸਾਰੇ ਇੱਥੇ ਭੈਣਾਂ ਭਰਾਵਾਂ ਨੂੰ ਇਕੱਠੇ ਕਰਕੇ ਸਿਗਨੇਚਰ ਮੁਹਿੰਮ ਸ਼ੁਰੂ ਕੀਤੀ ਹੈ। ਅਤੇ ਮੈਂ ਸਭ ਨੂੰ ਇਹ ਕਹੂੰਗੀ ਕਿ ਇਸ ਸਿਗਨੇਚਰ ਮੁਹਿੰਮ ਦਾ ਹਿੱਸਾ ਬਣੋ ਅਤੇ ਆਪਾਂ ਆਪਣਾ ਫਰਜ਼ ਮੰਨ ਕੇ ਇੱਕ ਇੱਕ ਜਾਣਾ ਜੇ ਕਿ ਇਹ ਫਰਜ਼ ਬਣਾ ਲਏ ਕਿ ਅਸੀਂ ਨਸ਼ਿਆਂ ਤੋਂ ਸਾਡੇ ਬੱਚਿਆਂ ਨੂੰ ਬਚਾਉਣਾ, ਤਾਂ ਮੈਨੂੰ ਨਹੀਂ ਲੱਗਦਾ ਕਿ ਨਸ਼ਾ ਮੁਕਤ ਪੰਜਾਬ ਬਣਾਉਣ 'ਤੇ ਸਾਨੂੰ ਦੇਰ ਲੱਗੂਗੀ। ਇਸ ਲਈ ਸਾਡਾ ਸਭ ਦਾ ਫਰਜ਼ ਹੈ ਅਤੇ ਆਓ ਆਪਾਂ ਸਾਰੇ ਮਿਲ ਕੇ ਇਸ ਮੁਹਿੰਮ ਦਾ ਹਿੱਸਾ ਬਣੀਏ।
ਸਭ ਤੋਂ ਪਹਿਲੇ ਤਾਂ ਮੈਂ ਜਿੰਨੇ ਵੀ ਤੁਹਾਡੇ ਦਰਸ਼ਕ ਹੈ ਚੈਨਲ ਦੇ ਥਰੂ ਸਭ ਨੂੰ ਇਸ ਨਵੇਂ ਸਾਲ ਦੀਆਂ ਵਧਾਈਆਂ ਦਿੰਦਾ ਦੋ ਹਜ਼ਾਰ ਪੱਚੀ ਦੀਆਂ, ਅਤੇ ਪਰਮ ਪਿਤਾ ਪਰਮਾਤਮਾ ਦੇ ਵਾਹਿਗੁਰੂ ਦੇ ਪਾਵਨ ਚਰਨਾਂ 'ਚ ਅਰਦਾਸ ਹੈ ਇਹ ਸਭ ਲਈ ਜੋ ਨਵਾਂ ਸਾਲ ਹੈ ਤਰੱਕੀਆਂ, ਰਹਿਮਤਾਂ, ਬਰਕਤਾਂ ਲੈ ਕੇ ਆਏ ਤੇ ਸਭ ਦਾ ਆਪਸੀ ਭਾਈਚਾਰਾ ਵੀ ਕਾਇਮ ਰਹੇ। ਬਾਕੀ ਜੋ ਤੁਸੀਂ ਅੱਜ ਮੁਹਿੰਮ ਬਾਰੇ ਗੱਲ ਕਰ ਰਹੇ ਹੋ, ਕਿਉਂਕਿ ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ, ਕਿਉਂਕਿ ਨਸ਼ੇ ਵਰਗੀ ਭਿਆਨਕ ਬਿਮਾਰੀ ਦੇ ਖਿਲਾਫ ਜਾਂ ਨਸ਼ਾ ਮੁਕਤ ਸਮਾਜ ਦੀ ਸਥਾਪਨਾ ਲਈ ਆਪਾਂ ਸਾਰੇ ਸਮਾਜ ਦੇ ਵਰਗਾਂ ਨੂੰ ਇਕੱਠੇ ਹੋ ਕੇ ਇਸ ਦੇ ਨਾਲ ਜੰਗ ਲੜਨੀ ਪਏਗੀ। ਆਪਾਂ ਦੇਖਿਆ ਹੀ ਹੈ, ਅਸੀਂ ਫੀਲਡ 'ਚ ਜਾ ਕੇ, ਜਿਵੇਂ ਅਸੀਂ ਡੋਰ ਟੂ ਡੋਰ ਜਾ ਕੇ ਕੰਪੇਨ ਚਲਾਈ ਹੋਈ ਹੈ, ਅਸੀਂ ਦੇਖਦੇ ਹਾਂ ਕਿ ਨਸ਼ਾ ਕਰਨ ਵਾਲੇ ਦਾ ਜੋ ਪਰਿਵਾਰ ਹੈ ਉਹ ਉਹਦੇ ਨਾਲ ਨਾਲ ਉਹਦੇ ਪਰਿਵਾਰ 'ਤੇ ਵੀ ਅਸਰ ਪੈਂਦਾ। ਨਸ਼ੇ ਵਾਲੇ ਤੇ ਚਲੋ ਪੈ ਹੀ ਰਿਹਾ, ਉਹਦੇ ਨਾਲ ਜਦੋਂ ਪਰਿਵਾਰ ਟੁੱਟਦਾ ਚਲਾ ਜਾਂਦਾ ਹੈ, ਜੋ ਇਹਦਾ ਅਸਰ ਹੈ ਸਮਾਜ 'ਤੇ ਪੈਂਦਾ ਹੈ। ਸਮਾਜ ਤੋਂ ਬਾਅਦ ਚਾਹੇ ਆਪਾਂ ਹਲਕੇ ਦੀ ਗੱਲ ਕਰੀਏ ਜਾਂ ਜ਼ਿਲ੍ਹੇ ਦੀ ਗੱਲ ਕਰੀਏ, ਈਵਨ then ਪੂਰੇ ਦੇਸ਼ 'ਤੇ ਪੈਂਦਾ। ਤਾਂ ਅਸੀਂ ਵੀ ਲੋਕਾਂ ਨੂੰ ਸੁਚੇਤ ਕਰ ਰਹੇ ਹਾਂ, ਤਾਂ ਸਾਡੀ ਜ਼ਿੰਮੇਵਾਰੀ ਬਣਦੀ ਹੈ ਆਪਾਂ ਇਹਦੇ ਖਿਲਾਫ ਇੱਕ ਜੋ ਜੰਗ ਛੇੜੀ ਹੈ, ਇੱਕ ਯੁੱਧ ਨਸ਼ੇ ਦੇ ਵਿਰੁੱਧ, ਉਸ ਮੁਹਿੰਮ ਦੇ ਤਹਿਤ ਅਸੀਂ ਹਸਤਾਖਰ ਅਭਿਆਨ ਸ਼ੁਰੂ ਕੀਤਾ ਹੈ। ਤੇ ਸਾਨੂੰ ਜੋ ਖੁਸ਼ੀ ਹੋਈ, ਜੋ ਰਾਜਪੁਰੇ ਦੇ ਹਲਕਾ ਵਿਧਾਇਕ ਹੈ M L A madam Neena Mittal ji, ਉਹ ਵੀ ਆਪਣਾ ਕੀਮਤੀ ਟਾਈਮ ਕੱਢ ਕੇ ਆਏ, ਕਿਉਂਕਿ ਜਦੋਂ ਅਜਿਹੇ ਪਰਸਨ ਜੋ ਚਾਹੇ ਪੋਲੀਟੀਕਲ ਤੌਰ ਤੇ, ਜਿਵੇਂ ਹੁਣ ਮੈਂ ਦੇਖ ਹੀ ਰਹੇ ਹੋ ਬਾਬਾ ਜਸਵੀਰ ਜੀ ਹੈੱਡ ਗ੍ਰੰਥੀ ਸਾਹਿਬ ਗੁਰਦੁਆਰਾ ਸਾਹਿਬ ਤੋਂ, ਜਦੋਂ ਅਜਿਹੇ ਪਰਸਨ ਵੀ ਅੱਗੇ ਆਉਂਦੇ ਆ ਸਮਾਜ ਦੇ ਲਈ ਤਾਂ ਇੱਕ ਅਲੱਗ ਹੀ ਬੂਸਟ ਮਿਲਦਾ ਹੈ ਤੇ ਇੱਕ ਸੰਕਲਪ ਜਾਗਦਾ ਹੈ ਕਿ ਅਸੀਂ ਘਰ ਘਰ ਇਹ ਸੰਦੇਸ਼ ਪਹੁੰਚਾਈਏ। ਇਹ ਵਿਜ਼ਨ ਲੈ ਕੇ ਚੱਲ ਰਹੇ ਹਾਂ ਕਿ ਘਰ ਘਰ ਇਹ ਸੰਦੇਸ਼ ਪਹੁੰਚਾਵਾਂਗੇ, ਨਵੇਂ ਸਾਲ ਦੋ ਹਜ਼ਾਰ ਪੱਚੀ ਨੂੰ ਨਸ਼ਾ ਮੁਕਤ ਬਣਾਵਾਂਗੇ। ਅੱਜ ਹਸਤਾਖਰ ਅਭਿਆਨ ਦਾ ਤੁਸੀਂ ਦੇਖ ਰਹੇ ਹੋ ਕਿੰਨਾ ਜਜ਼ਬਾ, ਲਾਈਨਾਂ ਲੱਗੀਆਂ ਹੋਈਆਂ, ਹਰੇਕ ਕੋਈ ਸੋਚ ਰੱਖ ਰਿਹਾ ਹੈ ਕਿ ਆਪਾਂ ਇਸ ਮੁਹਿੰਮ ਦਾ ਹਿੱਸਾ ਬਣੀਏ ਤੇ ਲੋਕਾਂ ਨੂੰ ਵੀ ਅੱਗੇ ਇਸ ਬੁਰਾਈ ਤੋਂ ਬਾਹਰ ਕਢਾਈਏ। ਬਾਕੀ ਮੈਂ ਤੁਹਾਡਾ ਚੈਨਲ ਦਾ ਵੀ ਧੰਨਵਾਦ ਕਰਦਾ, ਤੁਸੀਂ ਟਾਈਮ ਟੂ ਟਾਈਮ ਲੋਕਾਂ ਨੂੰ ਅਵੇਅਰ ਕਰਦੇ ਹੋ, ਕਿਉਂਕਿ ਮੀਡੀਆ ਜੋ ਇਹ ਬਹੁਤ ਵੱਡਾ ਪਲੇਟਫਾਰਮ ਹੈ। ਜੋ ਅਸੀਂ ਮੈਸੇਜ ਦਿੱਤਾ ਤੁਸੀਂ ਅੱਗੇ ਤੱਕ ਭੇਜੋਗੇ ਤਾਂ ਉਹ ਮੈਸੇਜ ਅਜਿਹੇ ਪਰਿਵਾਰਾਂ ਕੋਲ ਜਾਂਦਾ ਹੈ, ਉਹ ਵੀ ਇਸ ਬੁਰਾਈ ਤੋਂ ਬਾਹਰ ਨਿਕਲਣਗੇ। ਤੇ ਤੁਹਾਡੇ ਲਈ ਵੀ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਹੈ, ਪ੍ਰਮਾਤਮਾ ਤੁਹਾਡੀ ਕਲਮ 'ਚ ਤਾਕਤ ਹਿੰਮਤ ਦੇ, ਤੁਸੀਂ ਵੀ ਸੱਚਾਈ ਨੂੰ ਉਜਾਗਰ ਕਰੋ ਤੇ ਨਸ਼ਾ ਮੁਕਤ ਸਮਾਜ ਦੀ ਸਥਾਪਨਾ ਕਰਨ 'ਚ ਤੁਹਾਡਾ ਵੀ ਯੋਗਦਾਨ ਹੋਏ। ਤੇ ਬਾਕੀ ਸਾਰਿਆਂ ਨੂੰ ਬੇਨਤੀ, ਆਪਾਂ ਸਾਰੇ ਇਸ ਮੁਹਿੰਮ ਦਾ ਹਿੱਸਾ ਬਣੀਏ ਜੀ। ਇੱਕ ਵਾਰ ਫਿਰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਨਵੇਂ ਸਾਲ ਦੀ।
ਅੱਜ ਜਿਹੜਾ ਨਸ਼ੇ ਦੇ ਖਿਲਾਫ ਮੁਹਿੰਮ ਸ਼ੁਰੂਆਤ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ?
ਅੱਜ ਮੈਂ ਸਭ ਤੋਂ ਪਹਿਲਾਂ ਤਾਂ ਸਭ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ ਤੇ ਫਿਰ ਸਾਡੇ ਵਾਈਸ ਪ੍ਰਧਾਨ ਰਜੇਸ਼ ਜੀ ਨੂੰ ਵੀ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਕਿ ਇਹਨਾਂ ਨੇ ਜਿਹੜੀ ਅੱਜ ਨਸ਼ਾ ਛੁਡਾਉਣ ਲਈ ਮੁਹਿੰਮ ਸ਼ੁਰੂ ਕੀਤੀ ਹੈ, ਇਹ ਇੱਕ ਬਹੁਤ ਵੱਡਾ ਯੋਗਦਾਨ ਹੈ ਸਾਡੇ ਸਮਾਜ ਨੂੰ ਨਸ਼ਿਆਂ ਤੋਂ ਬਚਾਉਣ ਲਈ, ਕਿਉਂਕਿ ਨਸ਼ੇ 'ਚ ਜੇ ਇੱਕ ਜਾਣਾ ਵੀ ਪੈਂਦਾ ਘਰ ਦਾ ਤਾਂ ਪੂਰਾ ਘਰ ਬਰਬਾਦ ਹੋ ਜਾਂਦਾ। ਤਾਂ ਉਸ ਲਈ ਅੱਜ ਇਹਨਾਂ ਨੇ ਆਪਣੇ ਸਾਰੇ ਇੱਥੇ ਭੈਣਾਂ ਭਰਾਵਾਂ ਨੂੰ ਇਕੱਠੇ ਕਰਕੇ ਸਿਗਨੇਚਰ ਮੁਹਿੰਮ ਸ਼ੁਰੂ ਕੀਤੀ ਹੈ ਤੇ ਮੈਂ ਸਭ ਨੂੰ ਇਹ ਕਹੂੰਗੀ ਕਿ ਇਸ ਸਿਗਨੇਚਰ ਮੁਹਿੰਮ ਦਾ ਹਿੱਸਾ ਬਣੋ ਤੇ ਆਪਾਂ ਆਪਣਾ ਫਰਜ਼ ਮੰਨ ਕੇ ਇੱਕ ਇੱਕ ਜਾਣਾ ਜੇ ਕਿ ਇਹ ਫਰਜ਼ ਬਣਾ ਲੇ ਕਿ ਅਸੀਂ ਨਸ਼ਿਆਂ ਤੋਂ ਸਾਡੇ ਬੱਚਿਆਂ ਨੂੰ ਬਚਾਉਣਾ ਹੈ, ਤਾਂ ਮੈਨੂੰ ਨਹੀਂ ਲੱਗਦਾ ਕਿ ਨਸ਼ਾ ਮੁਕਤ ਪੰਜਾਬ ਬਣਾਉਣ 'ਤੇ ਸਾਨੂੰ ਦੇਰ ਲੱਗੂਗੀ। ਇਸ ਲਈ ਸਾਡਾ ਸਭ ਦਾ ਫਰਜ਼ ਹੈ ਤੇ ਆਓ ਆਪਾਂ ਸਾਰੇ ਮਿਲ ਕੇ ਇਸ ਮੁਹਿੰਮ ਦਾ ਹਿੱਸਾ ਬਣੀਏ।